ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਹਿੱਸਾ ਲੈਂਦੇ ਆ, ਵਧੀਆ ਨਹੀਂ ਗੱਲ ਹੈਗੀ। ਉਹ ਆਪਾਂ ਆਪਣੇ ਆਪ ਪੈਰਾਂ ਤੇ ਕੁਹਾੜੀ ਮਾਰਦੇ ਆ, ਕਿਉਂਕਿ ਸਾਨੂੰ ਲੋਕ ਆ ਕਿ ਅਸੀਂ ਲੋਕ ਸਾਡੇ ਗਵਾਹ ਆ ਇਸ ਗੱਲ ਦੇ। ਲੋਕਾਂ ਨੂੰ ਸਾਡਾ ਭਰੋਸਾ ਆ, ਅਸੀਂ ਉਹਨਾਂ ਨੂੰ ਫੀਡ ਦਿੰਦੇ ਆ, ਉਹ ਸਾਈਨ ਬਕਾਇਦਾ ਕਰਕੇ ਜਾਂਦੇ ਆ। ਸਾਨੂੰ ਫੋਟੋ ਕੈਪਚਰ ਨਾਲ ਕੋਈ ਮਤਲਬ ਨਹੀਂ, ਕਿਉਂਕਿ ਜੇਕਰ ਸਾਡੇ ਕੋਈ ਵੀ ਦਫ਼ਤਰੀ ਬੰਦਾ, ਜੋ ਕੋਈ ਵੀ ਮੁਲਾਜ਼ਮ ਸਾਨੂੰ ਚੈੱਕ ਕਰਨ ਆਉਂਦਾ ਆ, ਅਸੀਂ ਉਹ ਲੋਕ ਇਕੱਠੇ ਕਰਕੇ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਦਾ ਆਪਾਂ ਦਫ਼ਤਰ ਵਾਲਿਆਂ ਦਾ ਵਿਰੋਧ ਕਰ ਸਕਦੇ ਆ ਕਿ ਸਾਡੇ ਲੋਕ ਸਾਡੇ ਨਾਲ ਸਹਿਮਤ ਆ।
ਕਾਲੇ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਆਵਾਜ਼ ਦੋ! ਹਮ ਏਕ ਹੈਂ! ਆਵਾਜ਼ ਦੋ! ਹਮ ਏਕ ਹੈਂ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਸੰਘਰਸ਼ਾਂ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਸੰਘਰਸ਼ਾਂ ਨਾਲ।
ਮੈਡਮ ਜੀ, ਕੀ ਨਾਂ ਆਪਣਾ?
ਮੇਰਾ ਨਾਮ ਸੋਮਾ ਆ, ਮੈਂ ਫਿਲੌਰ ਬਲਾਕ ਤੋਂ ਆ, ਪਿੰਡ ਮੇਰਾ ਤੇਂਗ।
ਜਥੇਬੰਦੀ?
ਸਾਡੀ CITU ਜਥੇਬੰਦੀ ਆ।
ਕਿਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਭਾਰਤ ਬੰਦ ਕੀਤਾ ਗਿਆ?
ਅਸੀਂ ਜਿਹੜਾ ਮੁੱਦੇ ਸਾਡੇ ਇਹ ਆ, ਜਿੱਦਾਂ ਚਾਰ ਲੇਬਰ ਕੋਡ ਆ ਜਿਹੜੇ, ਉਹਨਾਂ ਨੂੰ ਰੱਦ ਕਰਾਉਣ ਲਈ, ICDS ਸੰਸਥਾ ਦੇ ਵਿੱਚ ਬਾਲ ਵਿਕਾਸ ਕਾਨੂੰਨ ਬਣਾਏ ਜਾਵੇ, ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਇਹ ਤਿੰਨ ਤੇ ਚਾਰ ਸਰਕਾਰੀ ਕਰਮਚਾਰੀ ਬਣਾਇਆ ਜਾਵੇ, ਘੱਟ ਤੋਂ ਘੱਟ ਵੇਤਨ ਜਿਹੜਾ ਆ 26,000 ਤੇ 10,000 ਪੈਨਸ਼ਨ ਦਿੱਤੀ ਜਾਵੇ, ਗ੍ਰੈਚੁਇਟੀ ਬਾਰੇ ਸੁਪਰੀਮ ਕੋਰਟ ਦਾ ਹੁਕਮ ਲਾਗੂ ਕੀਤਾ ਜਾਵੇ, ICDS ਕਿਸੇ ਵੀ ਗਰੁੱਪ ਦਾ ਨਿੱਜੀਕਰਨ ਨਾ ਹੋਵੇ, ਗੈਰ ICDS ਕੰਮ ਨਾ ਲਿਆ ਜਾਵੇ, ਸਾਰੇ ਜਨ ਵਿਰੋਧੀ ਕਾਨੂੰਨ ਵਾਪਸ ਲਏ ਜਾਣ, ਅਮੀਰਾਂ ਤੇ ਟੈਕਸ ਲਗਾਏ ਜਾਣ। ਤੇ ਸਾਡਾ ਜਿਹੜਾ ਇਹੀ ਹੈ, ਸਰਕਾਰ ਜਿਹੜੀ ਹੈ ਸਾਨੂੰ ਸੜਕਾਂ ਤੇ ਰੋਲ ਰਹੀ ਆ ਤੇ ਸਾਡੇ ਜਿਹੜੇ ਆ ਕੋਈ ਵੀ ਜਾਣੀ ਕਿ ਸਾਡੀ ਜਿਹੜੀ ਮੰਗ ਆ ਨਹੀਂ ਮੰਨਦੀ। ਅਸੀਂ ਬੜੇ ਚਿਰਾਂ ਤੋਂ ਜਿਹੜੇ ਆ ਸੜਕਾਂ ਤੇ ਉੱਪਰ ਆ ਰਹੇ ਆ, ਸਾਡੀ ਕੋਈ ਵੀ ਜਿਹੜੀ ਸਰਕਾਰ ਨਹੀਂ ਸੁਣ ਰਹੀ, ਨਾ ਹੀ ਆਮ ਪਾਰਟੀ ਸੁਣ ਰਹੀ ਆ, ਨਾ ਹੀ ਕਾਂਗਰਸ ਨੇ ਸੁਣੀ ਆ। ਤੇ ਆਉਣ ਵਾਲੀ ਸਰਕਾਰ ਤੋਂ ਅਸੀਂ ਦੇਖਾਂਗੇ, ਜਦੋਂ ਸਰਕਾਰ ਆਊਗੀ ਫਿਰ ਇਹ ਆਸ ਲਾ ਸਕਦੇ ਆ। ਤੇ ਪਰ BJP ਨੇ, ਸੈਂਟਰ ਨੇ ਕੁਛ ਨਹੀਂ ਸਾਨੂੰ ਦਿੱਤਾ।
ਸਰਕਾਰ ਤਾਂ BJP ਦੀ ਹੈ ਸੈਂਟਰ 'ਚ।
ਜਿਹੜੀ ਸਾਡੀ ਵਧੀ ਹੋਈ ਤਨਖਾਹ ਸੀਗੀ, 63 ਰੁਪਏ ਸਾਡਾ ਵਾਧਾ ਲੱਗਾ ਸੀਗਾ, ਉਹਦੇ ਵਿੱਚੋਂ ਵੀ ਜਿਹੜੇ ਸਾਡੇ 13 ਰੁਪਏ ਸਰਕਾਰ ਨੇ ਜਿਹੜੇ ਆ ਉਹ ਕੱਟ ਕੇ ਸਾਨੂੰ ਜਿਹੜੀ ਤਨਖਾਹ ਆ ਉਹ ਸਾਨੂੰ ਭੇਜਦੇ ਆ। ਤੇ ਸਰਕਾਰ ਨੇ ਵਧਾਉਣੀ ਤਾਂ ਕੀ ਆ, ਸਾਡੀ ਤਨਖਾਹ ਜਿਹੜੀ ਆ ਉਹ ਸਾਡੀ ਬਕਾਇਦਾ ਘਟਾ ਕੇ ਰੱਖ ਦਿੱਤੀ ਆ। ਸਾਡੀ ਸਰਕਾਰ ਤੋਂ ਇਹੀ ਮੰਗ ਆ, ਸਾਨੂੰ ਪੱਕਿਆ ਕੀਤਾ ਜਾਵੇ, ਸਾਨੂੰ ਜਿਹੜਾ ਪੋਸ਼ਣ ਟਰੈਕ ਤੇ ਵਾਧੂ ਕੰਮ ਆ ਉਹਦਾ ਬਾਈਕਾਟ ਕੀਤਾ ਜਾਵੇ ਤੇ ਜਿਹੜੀਆਂ ਹੋਰ ਸਰਕਾਰੀ ਵਿਰੋਧੀ ਨੀਤੀਆਂ ਆ ਉਹਨਾਂ ਨੂੰ ਖਤਮ ਕੀਤਾ ਜਾਵੇ। ਤੇ ਅਸੀਂ ਜਿਹੜੇ ਸਰਕਾਰ ਤੋਂ ਬਹੁਤ ਪੀੜਤ ਹਾਂ, ਸਾਨੂੰ ਜਿਹੜਾ ਕੋਈ ਨਾ ਕੋਈ ਮਤਲਬ ਨਿਆਂ ਮਿਲਣਾ ਚਾਹੀਦਾ। ਧੰਨਵਾਦ।
ਇਹ ਜਿਹੜਾ ਧਰਨਾ ਫਿਲੌਰ ਦੇ ਵਿੱਚ ਲੱਗਾ ਹੋਇਆ ਭਾਰਤ ਬੰਦ ਨੂੰ ਲੈ ਕੇ, ਕਿਹੜੀ ਜਥੇਬੰਦੀ ਆ ਤੁਹਾਡੀ ਤੇ ਕਿਹਨਾਂ ਮੁੱਦਿਆਂ ਨੂੰ ਲੈ ਕੇ ਲੱਗਾ?
ਹਾਂਜੀ, 10 ਦੇਸ਼ ਦੀਆਂ 10 ਕੇਂਦਰੀ ਟ੍ਰੇਡ ਜਥੇਬੰਦੀਆਂ ਵੱਲੋਂ ਚਾਰ ਲੇਬਰ ਕੋਡ ਰੱਦ ਕਰਾਉਣ ਨੂੰ ਲੈ ਕੇ ਜਿਹੜਾ ਹੜਤਾਲ ਦਾ ਸੱਦਾ ਦਿੱਤਾ ਗਿਆ ਤੇ ਇਸ ਹੜਤਾਲ ਦੇ ਮੱਦੇਨਜ਼ਰ ਮਜ਼ਦੂਰ ਔਰ ਕਿਸਾਨ ਸੰਯੁਕਤ ਮੋਰਚੇ ਨੇ ਵੀ ਇਹਦੀ ਸਪੋਰਟ ਕੀਤੀ ਆ ਤੇ ਨਾਲ ਹੀ ਜਿਹੜੀਆਂ ਸਿਆਸੀ ਪਾਰਟੀਆਂ ਆ, ਖੱਬੀਆਂ ਧਿਰਾਂ ਜਿਹੜੀਆਂ, ਉਹ ਛੇ ਪਾਰਟੀਆਂ ਵੀ ਇਹਦੇ ਸਮਰਥਨ ਦੇ ਵਿੱਚ ਆ। ਤੇ ਅੱਜ ਅਸੀਂ ਜਿਹੜੇ ਚਾਰ ਲੇਬਰ ਕੋਡ ਮੋਦੀ ਸਰਕਾਰ ਨੇ ਲਿਆਂਦੇ ਆ ਮਜ਼ਦੂਰ ਵਿਰੋਧੀ, ਉਹ ਰੱਦ ਕਰਾਉਣ ਲਈ, VBG RAM ਜੀ ਕਾਨੂੰਨ, ਮਨਰੇਗਾ ਕਾਨੂੰਨ ਨੂੰ ਖਤਮ ਕਰਕੇ ਇਹ ਕਾਨੂੰਨ ਲਿਆਂਦਾ ਗਿਆ, ਜਿਹਦੇ ਵਿੱਚ 40-60 ਦੀ ਰੇਸ਼ੋ ਦੇ ਨਾਲ ਕੰਮ ਕਰਾਉਣ ਦੀ ਗਰੰਟੀ ਦਿੱਤੀ ਗਈ ਆ। ਤੇ ਅਸੀਂ ਉਸ ਕਾਨੂੰਨ ਨੂੰ ਰੱਦ ਕਰਾ ਕੇ ਪਹਿਲੇ ਦੀ ਤਰ੍ਹਾਂ ਮਨਰੇਗਾ ਕਾਨੂੰਨ ਨੂੰ ਬਹਾਲ ਕਰਾਉਣ ਲਈ, ਬਿਜਲੀ ਐਕਟ 2025 ਰੱਦ ਕਰਾਉਣ ਲਈ ਅਤੇ ਸੀਡ ਬਿੱਲ ਰੱਦ ਕਰਾਉਣ ਲਈ ਜਿਹੜਾ ਅੱਜ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਹੜਤਾਲ ਦੇ ਉੱਤੇ ਆ। ਤੇ ਅੱਜ ਅਸੀਂ ਆਂਗਣਵਾੜੀ ਮੁਲਾਜ਼ਮ ਯੂਨੀਅਨ CITU ਵੱਲੋਂ ਤੇ ਨਾਲ ਹੀ ਸਾਡੇ ਜਿਹੜੇ ਸਕੀਮ ਵਰਕਰ ਆ, mid day meal worker, ASHA worker, MNREGA worker ਤੇ ਨਾਲ ਹੀ ਕੰਸਟਰਕਸ਼ਨ ਵਰਕਰ ਤੇ ਮਜ਼ਦੂਰ ਔਰ ਕਿਸਾਨ ਜਿਹੜੀਆਂ ਜਥੇਬੰਦੀਆਂ ਉਹ ਇੱਥੇ ਪਹੁੰਚੀਆਂ।
ਪਰ ਇੱਥੇ ਤੁਸੀਂ ਕਹਿ ਰਹੇ ਵੀ ਜਿਸ ਤਰ੍ਹਾਂ CPI, CPM ਨੇ ਤੇ ਪੋਲੀਟੀਕਲ ਪਾਰਟੀ ਇਹਨਾਂ ਦੋਨਾਂ ਤੇ ਸਿੱਖ ਜਥੇ, ਸੌਰੀ, ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਆ, ਉਹਨਾਂ ਵਿੱਚੋਂ ਕਿਹੜੇ ਨੁਮਾਇੰਦੇ ਆਏ ਆ?
ਇਹ ਜੀ ਵੱਖ-ਵੱਖ
ਬਿਲਕੁਲ ਜੀ, ਬਿਲਕੁਲ ਹੋਊਗਾ।
ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਸਾਥੀ ਆ, ਉਹ ਵੱਖ-ਵੱਖ ਥਾਵਾਂ ਤੇ ਬੈਠੇ ਹੋਏ ਆ ਤੇ ਇੱਥੇ ਜਲਦੀ ਜਿਹੜੇ ਉਹ ਪਹੁੰਚਣ ਵਾਲੇ ਆ। ਸਾਨੂੰ ਉਹਨਾਂ ਦੇ ਫੋਨ ਆਏ, ਉਹ ਆਪਣੇ ਆਪਣੇ ਜਥੇ ਲੈ ਕੇ ਪਹੁੰਚ ਰਹੇ ਜੀ।
ਕਿਹੜੀ ਕਿਹੜੀ ਜਥੇਬੰਦੀਆਂ ਤੁਹਾਡੇ ਨਾਲ ਖੜੀਆਂ ਆ ਤੇ ਪੋਲੀਟੀਕਲ ਪਾਰਟੀਆਂ ਕਿਹੜੀ ਕਿਹੜੀਆਂ ਆਈਆਂ ਹੋਈਆਂ?
ਹਾਂ ਜੀ, ਪੋਲੀਟੀਕਲ ਪਾਰਟੀਆਂ ਚੋਂ ਤਾਂ CPIM ਜਿਹੜੇ ਆ ਉਹ ਫਿਲਹਾਲ ਇੱਥੇ ਪਹੁੰਚੇ ਹੋਏ ਆ ਤੇ ਬਾਕੀ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਆ ਪੋਲੀਟੀਕਲ ਸਾਥੀ ਜਿਹੜੇ ਆ ਉਹ ਪਹੁੰਚੇ ਹੋਏ ਆ ਤੇ ਜਿਹੜੇ ਇੱਥੇ ਸਾਥੀ ਜਿਹੜੇ ਆ ਉਹ ਰਸਤਿਆਂ ਦੇ ਵਿੱਚ ਆ ਰਹੇ ਆ। ਤੇ ਸਾਡੇ ਨਾਲ ਇੱਥੇ ਟੋਲ ਪਲਾਜ਼ਾ ਯੂਨੀਅਨ ਦੇ ਵਰਕਰ ਜਿਹੜੇ ਆ ਉਹ ਵੀ ਪਹੁੰਚੇ ਹੋਏ ਆ ਤੇ ਨਾਲ ਹੀ ਕਿਰਤੀ ਕਿਸਾਨ ਯੂਨੀਅਨ ਦੇ ਸਾਥੀ ਜਿਹੜੇ ਉਹ ਇੱਥੇ ਆ ਜੀ।
ਟੋਲ ਪਲਾਜ਼ਾ ਵੀ ਬੰਦ ਆ?
ਨਹੀਂ ਜੀ, ਟੋਲ ਪਲਾਜ਼ੇ ਤਾਂ ਬੰਦ ਨਹੀਂ ਹੈਗੇ, ਪਰ ਟੋਲ ਪਲਾਜ਼ੇ ਦੇ ਜਿਹੜੇ ਸਾਥੀ ਆ ਉਹ ਇੱਥੇ ਸਾਡੇ ਕੋਲ ਪਹੁੰਚੇ ਆ ਜੀ।
ਕਿਸਾਨ ਯੂਨੀਅਨ ਵੀ ਕੋਈ ਤੁਹਾਡੇ ਨਾਲ ਹੈ?
ਜੀ, ਕਿਸਾਨ ਯੂਨੀਅਨ ਆ, ਸੰਯੁਕਤ ਕਿਸਾਨ ਮੋਰਚਾ।